ਸਤਿ ਸ਼੍ਰੀ ਅਕਾਲ ਦੋਸਤੋ, ਦੋ ਹਜ਼ਾਰ ਗਿਆਰਾਂ ਮਾਡਲ i ਵੀਹ ਆਈ ਆ ਆਪਣੇ ਕੋਲੇ, ਬਹੁਤ ਸੋਹਣੀ ਕੰਡੀਸ਼ਨ ਦੀ, ਪੈਟਰੋਲ ਪਲੱਸ C N G। ਗੱਡੀ ਚੈੱਕ ਕਰ ਸਕਦੇ ਹੋ, ਲੁੱਕ ਵਾਈਜ਼ ਵੀ ਬੜੀ ਘੈਂਟ ਹੈ, ਬਿਲਕੁਲ ਪਰਫੈਕਟ ਕਾਰ, ਠੀਕ ਹੈ ਜੀ। ਔਰ ਇਹਦੀ ਛੱਬੀ ਤੱਕ ਪਾਸਿੰਗ ਪਈ ਹੈ ਦੋਸਤੋ, ਅੱਗੇ ਪਾਸਿੰਗ ਇਹਦੀ ਇਕੱਤੀ ਤੱਕ ਹੋ ਜੂਗੀ। ਕੋਈ ਵੀ ਵੀਰ ਇਹ ਕਾਰ ਲੈਣੀ ਚਾਹੁੰਦਾ ਹੈ, ਤੁਸੀਂ ਇਹ ਗੱਡੀ ਲੌਂਗੋਵਾਲ ਪਿੰਡ ਜ਼ਿਲ੍ਹਾ ਸੰਗਰੂਰ 'ਚ ਖੜੀ ਹੈ ਆਪਣੇ ਕੋਲ, ਆ ਸਕਦੇ ਹੋਗੇ। ਰੇਟ ਵੀ ਬਹੁਤ ਜਾਇਜ਼ ਹੈ, ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ 'ਚ ਦੇ ਦਾਂਗੇ। ਨਾਲ ਦੇਵਾਂਗੇ ਛੇ ਮਹੀਨਿਆਂ ਦੀ ਰਿਟਰਨ ਗਾਰੰਟੀ। ਕੋਈ ਵੀ ਮਕੈਨੀਕਲ ਫਾਲਟ ਆਉਂਦਾ ਇੰਜਨ ਜਾਂ ਗੇਅਰ ਦੇ ਵਿੱਚ, ਅਸੀਂ ਫ੍ਰੀ ਆਫ ਕਾਸਟ ਰਿਪੇਅਰ ਕਰਕੇ ਦਿੰਨੇ ਆ ਹਰੇਕ ਕਾਰ ਤੇ। ਸੋ ਜਿਹੜੇ ਵੀਰ ਨਵੇਂ ਜੁੜੇ ਆ, ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਹੋਰ ਇਸ ਤਰ੍ਹਾਂ ਦੀਆਂ ਗੱਡੀਆਂ ਆ ਸਕਣ। ਇਹਦਾ ਐਨਓਸੀ ਵੀ ਮਿਲੂਗਾ ਤੁਹਾਨੂੰ ਜ਼ਿਲ੍ਹੇ ਦਾ ਤੁਹਾਡੇ ਦਾ, ਔਰ ਇਹ ਰੇਟ ਐਨਓਸੀ ਨਾਲ ਹੈ। ਜੇ ਨੰਬਰ ਲਵਾ ਕੇ ਲੈਣਾ ਹੈ, ਪੱਚੀ ਹਜ਼ਾਰ ਰੁਪਿਆ ਐਕਸਟਰਾ ਹੋਰ ਲੱਗੂਗਾ। ਦੋ ਹਜ਼ਾਰ ਗਿਆਰਾਂ ਮਾਡਲ i ਵੀਹ, ਪੈਟਰੋਲ ਤੇ ਐਵਰੇਜ ਅਠਾਰਾਂ ਦੀ ਤੇ।